ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਤੁਹਾਡੇ ਨਾਲ ਅਸੀਂ ਇੱਕ ਅਜਿਹਾ ਤਜਰਬਾ ਸਾਂਝਾ ਕਰਾਂਗੇ ਜਿਸ ਦੇ ਵਿੱਚ ਸਾਨੂੰ ਇਹ ਪਤਾ ਲੱਗੇਗਾ ਕਿ ਜਦੋਂ ਇਨਸਾਨ ਦੇ ਅੰਦਰ ਹਾਰਟ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ, ਜਦੋਂ ਇਨਸਾਨ ਦੇ ਅੰਦਰ ਖੂਨ ਗਾੜਾ ਹੋਣ ਲੱਗ ਜਾਂਦਾ, ਜਦੋਂ ਇਨਸਾਨ ਨੂੰ ਸਾਹ ਚੜ੍ਹਨ ਲੱਗ ਜਾਂਦਾ, ਜਦੋਂ ਇਨਸਾਨ ਨੂੰ ਟੈਨਸ਼ਨ ਵਰਗੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਨੇ, ਡਿਪਰੈਸ਼ਨ ਵਰਗੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਨੇ, ਤਾਂ ਉਦੋਂ ਫਿਰ ਉਹ ਉਹ ਕਿਹੜੀ ਜਗ੍ਹਾ ਦੇ ਉੱਤੇ ਜਾਵੇ, ਕੀ ਕਰੇ ਜਿਹੜਾ ਉਹਦਾ ਜਿਹੜਾ ਉਹ ਇਹਦੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਉਸਨੂੰ ਨਿਜਾਤ ਮਿਲ ਜੇ। ਮੇਰੇ ਨਾਲ ਮਹਿਮਾਨ ਨੇ, ਇਹਨਾਂ ਦੇ ਨਾਲ ਵੀ ਸਾਰਾ ਕੁਛ ਇਹੀ ਹੋਇਆ ਅਤੇ ਜਦੋਂ ਇਹਨਾਂ ਨੂੰ ਇਹ ਹੋਇਆ ਤਾਂ ਇਹਨਾਂ ਨੇ ਸ਼ੁਰੂ ਸ਼ੁਰੂ 'ਚ ਤਾਂ ਇਹਨਾਂ ਨੂੰ ਸਮਝ ਨਹੀਂ ਆਇਆ ਵੀ ਅਸਲ 'ਚ ਹੋਇਆ ਕੀ ਹੈ। ਉਮਰ ਇਹਨਾਂ ਦੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਹਿਸਾਬ ਨਾਲ ਕਿਹੜੀ ਉਮਰ ਦੇ ਪੜਾਅ ਦੇ ਵਿੱਚ ਜਾ ਰਹੇ ਨੇ, ਪਰ ਫਿੱਟ ਸੀਗੇ ਪੂਰੇ ਇਹ। ਇਹਦੇ ਬਾਵਜੂਦ ਵੀ ਜਦੋਂ ਇਹਨਾਂ ਨੂੰ ਇਹ ਸਮੱਸਿਆ ਆਈ ਤਾਂ ਫਿਰ ਇਹ ਉਸ ਸਮੱਸਿਆ ਤੋਂ ਬਾਅਦ ਪਹਿਲੀ ਵਾਰੀ ਇਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਇਹ ਮੇਰਾ ਵਹਿਮ ਹੈ ਕਿ ਮੈਨੂੰ ਇੱਦਾਂ ਦੀ ਪ੍ਰੋਬਲਮ ਆ ਰਹੀ ਹੈ। ਪਰ ਹੌਲੀ ਹੌਲੀ ਜਦੋਂ ਵਾਰ-ਵਾਰ ਉਹ ਸਮੱਸਿਆ ਆਉਂਦੀ ਰਹੀ ਤਾਂ ਫਿਰ ਉਹ ਕਿੱਦਾਂ ਕਿਹੜੇ ਜਿਹੜੇ ਪੜਾਅ ਦੇ ਵਿੱਚੋਂ ਲੰਘ ਕੇ, ਕਿਹੜੇ ਕਿਹੜੇ ਲੋਕਾਂ ਕੋਲੋਂ ਇਲਾਜ ਕਰਾ ਕੇ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਤੋਂ ਲੰਘ ਕੇ, ਕਿਹੜੀਆਂ ਕਿਹੜੀਆਂ ਤੰਗੀਆਂ ਦਰਦਾਂ ਤੋਂ ਨਿਕਲ ਕੇ ਅਤੇ ਅੱਜ ਇਹ ਸਾਡੇ ਨਾਲ ਤਜਰਬਾ ਸਾਂਝਾ ਕਰ ਰਹੇ ਨੇ। ਆਪਾਂ ਸਾਡੇ ਨਾਲ ਦੇ ਮਹਿਮਾਨ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ ਜੀ, ਕਿੱਥੇ ਰਹਿੰਦੇ ਹੋ?
ਉਹ ਟੀਸੇ ਖਾਂ ਦੇ ਨਾਲ ਨਸੀਰਪੁਰ ਜਾਣੀਆਂ ਪਿੰਡ ਜੀ।
ਅੱਛਾ ਜੀ, ਕੀ ਪਰਿਵਾਰ 'ਚ ਕੌਣ ਕੌਣ ਹੈ ਅਤੇ ਕੀ ਡਿਟੇਲ ਹੈ ਤੁਹਾਡੀ ਪੂਰੀ?
ਸਾਡੇ ਪਰਿਵਾਰ 'ਚ ਬੱਚੇ, ਮੈਂ, ਘਰ ਦੇ, ਪੋਤੀਆਂ ਪੋਤੇ, ਬਹੁਤ ਅੱਛਾ ਪਰਿਵਾਰ ਹੈ ਸਾਡਾ ਜੀ।
ਅੱਛਾ, ਯਾਨੀ ਕਿ ਉਮਰ ਫਿਰ ਹੈਗੀ ਹੈ ਸੱਠ ਪਾਰ ਹੋ ਗਈ?
ਪੈਂਹਠ ਸਾਲ ਦੀ ਉਮਰ ਹੈ ਜੀ।
ਪੈਂਹਠ ਸਾਲ।
ਹਾਂਜੀ।
ਅਤੇ ਬਾਕੀ ਤਾਂ ਤੁਹਾਡਾ ਬੋਡੀ ਜਿਹੜੀ ਹੈ ਫਿੱਟ ਲੱਗ ਰਹੀ ਹੈ, ਫਿਰ ਤੁਹਾਨੂੰ ਕਦੋਂ, ਤੁਸੀਂ ਮੈਨੂੰ ਦੱਸ ਰਹੇ ਸੀ ਤੁਹਾਨੂੰ ਖੂਨ ਤੁਹਾਡਾ ਗਾੜਾ ਹੋਣ ਲੱਗ ਗਿਆ, ਹਾਰਟ ਦੀ ਪ੍ਰੋਬਲਮ ਆਉਣ ਲੱਗ ਗਈ।
ਪਿੱਛੇ ਤਿੰਨ ਮਹੀਨਿਆਂ ਤੋਂ ਮੇਰੇ ਸਰੀਰ ਨੂੰ ਨਾ ਤਰੇਲੀਆਂ ਆਉਣ ਲੱਗ ਗਈਆਂ। ਜੇ ਮੈਂ ਮਾੜਾ ਮੋਟਾ ਕਹੀ ਦਾ ਕੰਮ ਕਰਨਾ, ਮੈਨੂੰ ਸਾਹ ਸਾਹ ਚੜ੍ਹਨ ਲੱਗ ਜਾਣਾ।
ਖੇਤੀ ਖੂਤੀ ਦਾ ਕੰਮ ਕਰਦੇ ਹੋ?
ਖੇਤੀ ਦਾ ਕੰਮ ਕਰਨੇ ਆ ਜੀ।
ਠੀਕ ਹੈ।
ਬਾਕੀ ਆਮ ਮੈਂ ਮੋਟਰਸਾਈਕਲ 'ਤੇ ਨਹੀਂ ਰਹਿੰਦਾ, ਮੈਂ ਰਹਿੰਦਾ ਚੌਵੀ ਘੰਟੇ ਸਾਈਕਲ 'ਤੇ।
ਅੱਛਾ।
ਜੇ ਮਤਲਬ ਜ਼ਿਆਦਾ ਸਾਈਕਲ ਚਲਾਉਣ ਲੱਗ ਪੈਣਾ ਅਤੇ ਸਾਹ ਚੜ੍ਹ ਜਾਣਾ।
ਹੂੰ।
ਫਿਰ ਮੈਨੂੰ ਕਿਸੇ ਨੇ ਕਿਹਾ, ਯਾਰ ਤੇਰਾ ਨਾ ਖੂਨ ਬਹੁਤ ਸੰਘਣਾ, ਤੂੰ ਟੈਸਟ ਕਰਾ।
ਨਹੀਂ ਤੇ ਇਹ ਜਦੋਂ ਇੱਕ ਇੱਕ ਮਤਲਬ ਪਹਿਲੀ ਵਾਰ ਦੇ ਵਿੱਚ ਹੀ ਤੁਹਾਨੂੰ ਇਹ ਪਤਾ ਲੱਗ ਗਈ ਸਾਰੀ ਚੀਜ਼, ਜਾਂ ਫਿਰ ਇਹ ਤੁਹਾਨੂੰ ਪਹਿਲੀ ਵਾਰ ਲੱਗਾ ਵੀ ਤੁਹਾਨੂੰ ਇਹ ਵਹਿਮ ਹੈ, ਹੋ ਸਕਦਾ ਵੀ ਇੱਦਾਂ ਹੋਇਆ ਹੋਵੇ, ਅਤੇ ਕਿੰਨੀ ਦੇਰ ਬਾਅਦ ਫਿਰ ਤੁਸੀਂ ਜਾ ਕੇ ਇਹ ਜਿਹੜੀ ਚੀਜ਼ ਦੇ ਵਿੱਚ ਪਹੁੰਚੇ, ਸਟੇਜ 'ਤੇ ਪਹੁੰਚੇ ਵੀ ਤੁਹਾਨੂੰ ਟੈਸਟ ਕਰਾਉਣਾ ਚਾਹੀਦਾ?
ਨਹੀਂ ਜੀ, ਮੈਂ ਇਸ ਚੀਜ਼ ਦੀ ਗੌਰ ਹੀ ਨਹੀਂ ਸੀ ਕਰਦਾ। ਜਿਵੇਂ ਜਿਵੇਂ ਮੇਰੇ ਸਰੀਰ ਨਾਲ ਹੁੰਦੀ ਰਹੀ, ਮੈਂ ਆਖਣਾ ਯਾਰ ਕੋਈ ਗੱਲ ਨਹੀਂ, ਵਹਿਮ ਦਾ ਇਲਾਜ ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਸਾਈਕਲ 'ਤੇ ਰਹੇ ਨੇ, ਆਪਾਂ ਨੂੰ ਭੁੱਖ ਸਹੀ ਲੱਗਦੀ ਹੈ, ਸਿਹਤ ਠੀਕ ਹੈ, ਕੋਈ ਗੱਲ ਨਹੀਂ।
ਹੂੰ।
ਫਿਰ ਅਖੀਰ 'ਤੇ ਦੇਖਿਆ, ਗੁਰਦੁਆਰੇ ਜਾਣਾ, ਅਰਦਾਸ 'ਚ ਹੋਣਾ, ਉਦੋਂ ਸਾਹ ਚੜ੍ਹ ਜਾਣਾ। ਜੇ ਮਾੜਾ ਮੋਟਾ ਤੁਰਨਾ, ਤਰੇਲੀਆਂ ਆਉਣੀਆਂ।
ਹੂੰ।
ਹੂੰ।
ਕੱਪੜੇ ਭਿੱਜ ਜਾਣੇ। ਫਿਰ ਮੇਰੇ ਮਨ ਨੂੰ ਮਹਿਸੂਸ ਆਇਆ, ਮਨਾ ਕਿਤੋਂ ਨਾ ਕਿਤੋਂ ਪੁੱਛ ਕੇ ਦਵਾਈ ਲਈ।
ਤੇ ਘਰਦਿਆਂ ਨੂੰ ਤੁਸੀਂ ਇਹ ਸਮੱਸਿਆ ਸਾਂਝੀ ਕੀਤੀ ਸੀ ਤੁਹਾਡੀ ਗੱਲ ਵੀ ਮੈਨੂੰ ਐਂ ਹੋ ਰਿਹਾ?
ਉਹ ਕਹਿੰਦੇ ਸੀ ਵੀ ਤੂੰ, ਅਸੀਂ ਤੈਨੂੰ ਕਹਿੰਦੇ ਹਾਂ ਵੀ ਤੂੰ ਠੀਕ ਨਹੀਂ ਹੈਗਾ, ਤੂੰ ਕਹਿੰਦਾ ਮੈਨੂੰ ਕੁਛ ਨਹੀਂ ਹੋਇਆ।
ਹੂੰ।
ਉਹਨਾਂ ਨਾਲ ਬਹਿਸ ਚੱਲਦੀ ਬੱਚਿਆਂ ਨਾਲ, ਬੱਚਿਆਂ ਨੇ ਕਿਹਾ ਚੱਲ ਦਵਾਈ ਲਿਆਈਏ। ਮੈਂ ਕਹਿੰਦਾ ਯਾਰ ਮੈਨੂੰ ਕੀ ਹੋਇਆ।
ਹੂੰ। ਹੂੰ।
ਫਿਰ ਬਾਅਦ ਦੇ ਵਿੱਚ ਅਖੀਰ ਦੇ ਵਿੱਚ ਆਪਦੇ ਮਨ 'ਚ ਆਈ ਮਨਾ ਤੂੰ।
ਤੇ ਕਿਹਦੀ ਗੱਲ ਮੰਨੀ ਫਿਰ? ਪਹਿਲਾਂ ਤਾਂ ਬੱਚਿਆਂ ਦੀ ਤਾਂ ਮੰਨੀ ਨਹੀਂ, ਘਰਦਿਆਂ ਦੀ ਵੀ ਨਹੀਂ ਮੰਨੀ।
ਫਿਰ ਉੱਥੇ ਇਸ ਤਰ੍ਹਾਂ ਬਾਹਰ ਸੱਜਣਾ ਮਿੱਤਰਾਂ ਕੋਲ ਬੈਠਾ ਸੀ, ਜਦੋਂ ਗਿਆ, ਮੈਨੂੰ ਕਹਿੰਦਾ ਯਾਰ ਤੇਰਾ ਸਾਰਾ ਸਰੀਰ ਤਰੇਲੀਓ ਤਰੇਲੀ ਹੋਇਆ ਪਿਆ ਅਤੇ ਤੂੰ ਆਪਦਾ ਇਲਾਜ ਕਿਉਂ ਨਹੀਂ ਕਰਾਉਂਦਾ ਪਿਆ?
ਹੂੰ। ਹੂੰ ਹੂੰ।
ਮੈਂ ਕਿਹਾ ਯਾਰ ਮੈਂ ਆਪਦੇ ਸੋਚਾਂ ਜਿਹੀਆਂ 'ਚ ਪਿਆ ਹੋਇਆ, ਚਲੋ ਮੈਂ ਕਿਸੇ ਡਾਕਟਰ ਦੀ ਰਾਏ ਲੈਂਦਾ, ਚੱਲਦੇ ਹਾਂ।
ਹੂੰ ਹੂੰ।
ਫਿਰ ਕੋਟ ਈਸੇ ਗਿਆ ਗਿਆ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਆਪਦੇ ਸਾਰੇ ਟੈਸਟ ਕਰਾ।
ਕਿ ਕਿੱਥੇ ਕੋਟ ਈਸੇ ਖਾਨ ਕਿਹੜੇ, ਮਤਲਬ ਕਿਤੇ ਸਰਕਾਰੀ ਹਸਪਤਾਲ 'ਚ ਗਏ ਸੀ?
ਪਹਿਲਾਂ ਸਰਕਾਰੀ 'ਚ ਗਿਆ, ਉੱਥੇ ਲੱਗੇ ਸੀ ਡਾਕਟਰ, ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਆਪਦਾ ਟੈਸਟ ਕਰਾ ਕੇ ਲਿਆ, ਫਿਰ ਤੈਨੂੰ ਦਵਾਈ ਸ਼ੁਰੂ ਕਰਾਂਗੇ।
ਕਿਹੜੇ ਕਿਹੜੇ ਹਾਰਟ ਦੇ ਟੈਸਟ ਦੱਸੇ ਜਾਂ ਹੋਰ ਵੀ ਕੁਝ ਦੱਸੇ ਤੁਹਾਨੂੰ?
ਨਹੀਂ ਜੀ, ਉਹਨਾਂ ਨੇ ਹਾਰਟ ਦੇ ਦੱਸੇ, ਖੂਨ ਸੰਘਣੇ ਦੇ ਦੱਸੇ, ਧੜਕਣ ਦੇ ਦੱਸੇ।
ਹੂੰ। ਹੂੰ।
ਉਹ ਮੈਂ ਕੋਟ ਈਸੇ ਖਾਂ ਟੈਸਟ ਕਰਾ ਕੇ ਲੈ ਕੇ ਗਿਆ, ਉਹਨਾਂ ਨੇ ਮੈਨੂੰ ਇੱਕ ਪੱਤਾ ਦੇ ਤਾ ਤੀਹਾਂ ਰੁਪਈਆਂ ਦਾ, ਕਹਿੰਦਾ ਗੋਲੀ ਇੱਕ ਖਾ ਲਿਆ ਕਰ, ਠੀਕ ਹੋ ਜਾਏਗਾ।
ਹੂੰ। ਹੂੰ। ਹੂੰ।
ਮੈਂ ਪੱਤਾ ਖਾ ਕੇ ਫਿਰ ਡਾਕਟਰ ਹੋਰ ਕਿਸੇ ਦੀ ਰਾਏ ਲਈ, ਡਾਕਟਰ ਦੀ ਨਾ ਆਰਾਮ ਨਾ ਆਇਆ,
ਹੂੰ। ਨਹੀਂ ਆਰਾਮ ਨਹੀਂ ਆਇਆ ਤੁਹਾਨੂੰ? ਤੇ ਕੀ ਤੁਹਾਨੂੰ ਬਿਲਕੁਲ ਹੀ ਫਰਕ ਨਹੀਂ ਪਿਆ?
ਨਾ ਕੁਛ ਨਾ ਪਿਆ, ਉਵੇਂ ਰਿਹਾ ਸਰੀਰ।
ਅੱਛਾ।
ਫਿਰ ਮੈਂ ਕਿਸੇ ਹੋਰ ਡਾਕਟਰ ਦੀ, ਸਾਡੇ ਕੋਲ ਸੀਗਾ ਪ੍ਰਾਈਵੇਟ ਡਾਕਟਰ ਏ, ਉਹਦੇ ਕੋਲ ਗਿਆ।
ਹੂੰ।
ਉਹਨੇ ਮੈਨੂੰ ਕਿਹਾ ਵੀ ਤੂੰ ਆਹ ਕੈਪਸੂਲ ਦੇ ਦੋ ਗੋਲੀਆਂ ਨੇ ਖਾ। ਮੈਂ ਕਿਹਾ ਚੱਲ ਤੁਸੀਂ ਇਹ ਦੇ ਦਿਓ।
ਹੂੰ।
ਮੈਂ ਉਹਨਾਂ ਕੋਲ ਲੈ ਕੇ ਉਹ ਸ਼ੁਰੂ ਕਰ ਦਿੱਤੀਆਂ ਖਾਣੀਆਂ।
ਹੂੰ।
ਮੈਨੂੰ ਕਹਿੰਦਾ ਵੀ ਲੱਸੀ, ਦੁੱਧ, ਤਲੀ ਚੀਜ਼, ਇਹਨਾਂ ਚੀਜ਼ਾਂ ਦਾ ਪਰਹੇਜ਼ ਕਰ ਲਾ।
ਹੂੰ। ਹੂੰ। ਹੂੰ।
ਮੈਂ ਮੈਂ ਤਲੀ ਚੀਜ਼ ਤਾਂ ਪਹਿਲਾਂ ਨਹੀਂ ਖਾਂਦਾ ਹੈਗਾ।
ਹੂੰ।
ਬਾਅਦ ਦੇ ਵਿੱਚ ਚਲੋ ਉਹਨਾਂ ਦੀਆਂ ਗੋਲੀਆਂ ਮੈਂ ਖਾਧੀਆਂ। ਮੈਂ ਬਾਅਦ ਦੇ ਵਿੱਚ ਫਿਰ ਟੈਸਟ ਕਰਾਇਆ, ਫਿਰ ਮੇਰਾ ਕੋਈ ਉੱਨੀ ਵੀਹ ਦਾ ਫਰਕ ਪਿਆ, ਓਨਾ ਫਰਕ ਨਾ ਪਿਆ।
ਹੂੰ। ਹੂੰ।
ਬਾਅਦ ਦੇ ਵਿੱਚ
ਤੇ ਜਦੋਂ ਇਹ ਸਾਰੀਆਂ ਸਮੱਸਿਆ ਆ ਰਹੀ ਸੀ, ਫਿਰ ਤੁਹਾਨੂੰ ਕਿਹੜੀ ਕਿਹੜੀ ਗੱਲ ਦੇ ਵਿੱਚ, ਮਤਲਬ ਤੁਸੀਂ ਤਾਂ ਪਹਿਲਾਂ ਤਾਂ ਦਵਾਈ ਖਾ ਰਹੇ ਸੀ, ਨੰਬਰ ਦੋ ਦੇ ਉੱਤੇ ਤੁਹਾਨੂੰ ਇਹ ਸਮੱਸਿਆ ਤੁਹਾਡੀ ਘੱਟ ਨਹੀਂ ਰਹੀ ਸੀ, ਫਿਰ ਉਸ ਦੌਰਾਨ ਤੁਹਾਡੇ ਸਰੀਰ ਨੂੰ ਕੀ ਕੀ ਹੁੰਦਾ, ਵਧੀ ਵੀ ਸਮੱਸਿਆ ਜਾਂ ਘਟੀ ਜਾਂ ਕੀ ਕੀ ਹੋਇਆ ਉਸ ਦੌਰਾਨ?
ਹਾਂਜੀ, ਨਹੀਂ ਘੱਟ ਰਹੇ। ਉਹਦੇ ਨਾਲ ਜਿਹੜੀਆਂ ਗੋਲੀਆਂ ਮੈਂ ਮਹੀਨਾ ਉੱਥੋਂ ਖਾਧੀਆਂ, ਮਹੀਨਾ ਫਿਰ ਪ੍ਰਾਈਵੇਟ ਡਾਕਟਰ ਤੋਂ ਖਾਧੀਆਂ, ਉਹਦੇ ਨਾਲ ਮੈਂ ਫਿਰ ਟੈਸਟ ਕਰਾਇਆ, ਉਹਦੇ ਨਾਲ ਮੈਨੂੰ ਉੱਨੀ ਵੀਹ ਦਾ ਫਰਕ ਪਿਆ।
ਅੱਛਾ।
ਉਹ ਡਾਕਟਰ ਕਹਿਣ ਲੱਗੇ ਵੀ ਤੈਨੂੰ ਦਵਾਈ ਲੰਮੇ ਸਮੇਂ ਤੋਂ ਖਾਣੀ ਪੈਣੀ ਹੈ।
ਹੂੰ।
ਮੈਂ ਕਿਹਾ ਡਾਕਟਰ ਸਾਹਿਬ ਐਡੀ ਗੱਲ ਤਾਂ ਹੈ ਨਹੀਂ ਗੀ, ਮੈਂ ਕਿਹੜਾ ਵਿਹਲਾ ਬਹਿਣ ਵਾਲਾ ਬੰਦਾ, ਮੈਂ ਮਿਹਨਤ ਕਰਨਾ, ਸਾਰਾ ਦਿਨ ਸਾਈਕਲ 'ਤੇ ਰਹਿਣਾ।
ਨਹੀਂ, ਤੁਹਾਨੂੰ ਉਹਨਾਂ ਨੇ ਡਾਕਟਰ ਨੇ ਐਂ ਤਾਂ ਨਹੀਂ ਡਰਾਇਆ ਵੀ ਕੱਲ੍ਹ ਨੂੰ ਤੁਹਾਨੂੰ ਹਾਰਟ ਅਟੈਕ ਹੋ ਸਕਦਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੋ ਸਕਦੀ ਹੈ?
ਨਹੀਂ, ਉਹਨਾਂ ਨੇ ਕਿਹਾ ਦਵਾਈ ਨਾ ਛੱਡੀ ਵੈਸੇ ਅਤੇ ਬਾਕੀ ਤੈਨੂੰ ਹੁੰਦਾ ਕੁਛ ਨਹੀਂ, ਦਵਾਈ ਨਾ ਛੱਡੀ। ਮੈਂ ਕਿਹਾ ਦਵਾਈ ਤਾਂ ਖਾਧੀ ਜਾਂਦੇ ਹਾਂ, ਪਰ ਤੁਹਾਡੀ ਦਵਾਈ ਹਫ਼ਤੇ ਬਾਅਦ ਦੱਸਣਾ ਚਾਹੀਦਾ ਦਵਾਈ ਨੂੰ ਕੁਛ ਨਾ ਕੁਛ, ਅਤੇ ਤੁਹਾਨੂੰ ਮੈਨੂੰ ਮਹੀਨਾ ਹੋ ਗਿਆ ਦਵਾਈ ਖਾਂਦਿਆਂ ਲਗਾਤਾਰ, ਮੈਨੂੰ ਕੋਈ ਫਰਕ ਨਹੀਂ ਪਿਆ।
ਹੂੰ। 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 ਹੂੰ।
ਮੈਂ ਦੋ ਵਾਰ ਟੈਸਟ ਕਰਾਏ ਨੇ, ਪੈਸੇ ਮੈਂ ਇੰਨੇ ਲਾਤੇ ਨੇ ਅਤੇ ਕੋਈ ਫਰਕ ਨਹੀਂ ਪਿਆ।
ਅੱਛਾ। ਹੂੰ। ਹੂੰ। ਤੇ ਫਿਰ ਕਿਵੇਂ, ਮਤਲਬ ਕਿ ਇਹ ਇਸ ਤੋਂ ਇਲਾਵਾ ਤੁਹਾਨੂੰ ਮਤਲਬ ਘਰੇ ਜਦੋਂ ਜਾਂਦੇ ਸੀ, ਕਿਹੜੇ ਕਿਹੜੇ ਸਮੇਂ ਦੇ ਉੱਤੇ ਤੁਹਾਨੂੰ ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ ਸੀ?
ਇਹ ਸਮੱਸਿਆ ਇਹ ਆਉਂਦੀ ਸੀ ਜਿਵੇਂ ਹੁਣ ਗਰਮੀ ਹੈ, ਗਰਮੀ ਦੇ ਵਿੱਚ ਮੈਂ ਕਈ ਵਾਰ ਬੱਚਿਆਂ ਨੇ ਕਹਿ ਦੇਣਾ ਖੇਤਰ ਚਲਾ ਜਾ, ਗਰਮੀ ਦੇ ਵਿੱਚ ਤਾਂ ਪਸੀਨਾ ਆਉਣਾ ਹੀ ਆਉਣਾ, ਪਸੀਨਾ ਆਉਣ ਦੇ ਨਾਲ ਮੇਰੇ ਕੱਪੜੇ ਭਿੱਜ ਜਾਣੇ ਅਤੇ ਮੈਨੂੰ ਸਾਹ ਐਂ ਚੜ੍ਹਨ ਲੱਗ ਪੈਣਾ, ਮੇਰਾ ਜੀਅ ਕਰੇ ਵੀ ਸਾਈਕਲ ਡੱਕ ਕੇ ਮੈਂ ਇੱਥੇ ਹੀ ਬਹਿ ਜਾਵਾਂ।
ਹਾਂ ਹਾਂ। ਠੀਕ ਹੈ। ਬਿਲਕੁਲ। ਅੱਛਾ। ਅੱਛਾ।
ਤੇ ਫਿਰ?
ਫਿਰ ਬਾਅਦ 'ਚ ਬੱਚੇ ਕਹਿੰਦੇ ਨੇ ਵੀ ਤੂੰ ਜਿਹੜਾ ਮਾੜਾ ਮੋਟਾ ਸਾਈਕਲ ਦਾ ਛੱਡ ਦੇ, ਤੂੰ ਤੂੰ ਕੰਮ ਕੁਮ ਨਾ ਕਰ ਜਿਹੜਾ ਮਾੜਾ ਮੋਟਾ ਕਰਨਾ ਹੈ।
ਹੂੰ।
ਅਸੀਂ ਕੰਮ ਕੀਤੀ ਜਾਂਦੇ ਹਾਂ ਅਤੇ ਤੂੰ ਆਪਦੀ ਆਪਾਂ ਮੋਗੇ ਜਾਂ ਕਿਤੇ ਹੋਰ ਦਿਖਾ ਲੈਂਦੇ ਹਾਂ, ਤੇਰੀ ਦਵਾਈ ਲੈ ਆਉਂਦੇ ਹਾਂ।
ਹੂੰ।
ਤੂੰ ਇਹ ਜਿਹੜੀਆਂ ਮਾੜੀਆਂ ਮੋਟੀਆਂ ਪ੍ਰਾਈਵੇਟ ਦੀਆਂ ਗੋਲੀਆਂ ਖਾਂਦਾ, ਇਹ ਛੱਡ ਦੇ। ਕਦੀ ਦੇਸੀ ਦਵਾਈ ਲੈ ਆਉਣਾ ਕਿਸੇ ਕੋਲ ਪੁੱਛ ਕੇ, ਕਦੀ ਕਿਸੇ ਕੋਲ ਕੁਛ ਪੁੱਛ ਕੇ ਲੈ ਆਉਣਾ, ਅਰਮਾਨ ਤੈਨੂੰ ਇੱਕ ਪੈਸਾ ਤਾਂ ਨਹੀਂ ਆਇਆ।
ਤੁਹਾਨੂੰ ਬੀਪੀ ਵੀ ਤੁਹਾਡਾ ਵਧਣ ਲੱਗ ਗਿਆ ਸੀਗਾ ਇਸ?
ਬੀ ਪੀ ਕਿਤੇ ਫਿਰ ਜਦੋਂ ਇੰਨਾ ਚੱਕਰ 'ਚ ਪੈਣਾ, ਜ਼ਿਆਦਾ ਗਰਮੀ ਹੋਣੀ, ਤਰੇਲੀਆਂ ਹੋਣੀਆਂ, ਉਹਦੇ ਨਾਲ ਫਿਰ ਮੈਨੂੰ ਚੱਕਰ ਆਉਣਾ, ਬੀ ਪੀ ਵੱਧ ਜਾਣਾ।
ਹੂੰ। ਸਾਹ ਵੀ ਚੜ੍ਹਦਾ ਸੀਗਾ?
ਸਾਹ ਤਾਂ ਚੜ੍ਹਦੇ ਚੜ੍ਹਦੇ ਧੜਕਣ ਵੱਧਦੀ ਸੀ।
ਧੜਕਣ ਜਿਹੜੀ ਉਹ ਤੇਜ਼ ਹੋ ਜਾਂਦੀ ਸੀ।
ਹਾਂ, ਤੇਜ਼ ਹੋ।
ਜਦੋਂ ਧੜਕਣ ਵੱਧਦੀ ਸੀ, ਸਾਹ ਚੜ੍ਹਦਾ ਸੀ, ਉਸ ਵੇ ਉਧਰ ਉਸ ਦੌਰਾਨ ਤੁਹਾਨੂੰ ਕੀ ਮਹਿਸੂਸ ਹੁੰਦਾ ਸੀ? ਉਸ ਉਹ ਉਹ ਜਦੋਂ ਮਤਲਬ ਕੀ ਉਸ ਟਾਈਮ ਆਰਾਮ ਕਰਦੇ ਸੀ, ਕੀ ਹੁੰਦਾ ਸੀ, ਕੀ ਕੀ ਕਰ
ਉਸ ਟਾਈਮ ਮੇਰਾ ਜੀ ਕਰਦਾ ਸੀ ਪੱਖਾ ਜਾਂ ਏਸੀ ਛੱਡ ਕੇ ਠੰਡਾ ਪਾਣੀ ਪੀ ਕੇ ਮੈਂ ਆਰਾਮ ਕਰ ਲਾਂ।
ਅੱਛਾ।
ਫਿਰ ਹੌਲੀ ਹੌਲੀ ਮੈਨੂੰ ਫਰਕ ਪੈਣਾ ਸ਼ੁਰੂ ਹੋ ਜਾਣਾ, ਫਿਰ ਮੈਂ ਦੋ ਦੋ ਘੰਟੇ ਆਰਾਮ ਕਰ ਲੈਣਾ।
ਹੂੰ। ਅੱਛਾ।
ਅਤੇ ਮੈਨੂੰ ਕਹਿੰਦੇ ਵੀ ਦਵਾਈ ਨਾਲ ਤੈਨੂੰ ਨਹੀਂ ਫਰਕ ਪੈਂਦਾ ਪਿਆ।
ਇਹ ਗਰਮੀ 'ਚ ਜ਼ਿਆਦਾ ਹੁੰਦਾ ਸੀ ਜਾਂ ਫਿਰ ਕਿਤੇ ਕੰਮ ਕਰਨ ਲੱਗੇ ਜ਼ਿਆਦਾ ਹੁੰਦਾ ਸੀ, ਕਦੋਂ ਹੁੰਦਾ ਸੀ?
ਜੇ ਕਿਤੇ ਕਹੀ ਦਾ ਕੰਮ ਕਰਨਾ ਉਦੋਂ ਹੋ ਜਾਣਾ, ਜਾਂ ਜੇ ਕਿਤੇ ਸਾਈਕਲ ਜ਼ਿਆਦਾ ਚਲਾ ਲੈਣਾ ਉਦੋਂ ਹੋਣਾ।
ਹਾਂ। ਹੂੰ। ਹੂੰ। ਜਾਂ ਤੁਰ ਫਿਰ ਲੈਣਾ ਜਾਂ ਜਾਂ ਲੰਮਾ ਤੁਰ ਲੈਣਾ ਜਦੋਂ?
ਹਾਂ ਹਾਂ, ਉਂਝ ਮੈਂ ਸਵੇਰੇ ਤੜਕੇ ਸੈਰ ਕਰਨਾ, ਮੈਂ ਪਹਿਲਾਂ ਨਹਾ ਕੇ ਗੁਰਦੁਆਰੇ ਜਾਣਾ, ਕੋਈ ਚਾਹ ਪਾਣੀ ਨਹੀਂ ਪੀਣਾ, ਗਲਾਸ ਪਾਣੀ ਦਾ ਪੀ ਕੇ ਗੁਰਦੁਆਰੇ ਚਲੇ ਜਾਣਾ।
ਹੂੰ। ਹੂੰ। ਹੂੰ।
ਜਦੋਂ ਉੱਥੇ ਅਰਦਾਸ ਦੇ ਵਿੱਚ ਸ਼ਾਮਲ ਹੋਣਾ, ਉੱਥੇ ਵੀ ਧੜਕਣ ਵੱਧ ਜਾਣੀ ਜਦੋਂ।
ਅੱਛਾ, ਠੀਕ ਹੈ। ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸੋ, ਵੈਸੇ ਇਹ ਜਿਹੜੀ ਸਮੱਸਿਆ ਹੈਗੀ ਹੈ, ਜ਼ਿਆਦਾਤਰ ਜਿਹੜੀ ਸਮੱਸਿਆ ਇਹ ਉਦੋਂ ਆਉਂਦੀ ਹੈ ਜਦੋਂ ਕਿਤੇ ਬਹੁਤ ਜ਼ਿਆਦਾ ਕਿਸੇ ਨੂੰ ਟੈਨਸ਼ਨ ਹੋ ਜੇ, ਕਿਸੇ ਗੱਲ ਦੀ ਸਟ੍ਰੈਸ ਹੋ ਜੇ, ਤਣਾਅ ਹੋ ਜੇ, ਕਿਸੇ ਗੱਲ ਦਾ ਬੋਝ ਪੈ ਜੇ ਦਿਮਾਗ ਦੇ ਉੱਤੇ। ਤੁਹਾਡੇ ਨਾਲ ਵੀ ਕੋਈ ਇੱਦਾਂ ਦੀ ਘਟਨਾ ਹੋਈ ਸੀ ਪਹਿਲਾਂ?
ਪ੍ਰਸ਼ਨ ਤਾਂ ਮਨ ਦੇ ਵਿੱਚ ਇਸ ਤਰ੍ਹਾਂ ਰਹੀ ਨਾ, ਫਿਰ ਦੋ ਤਿੰਨ ਮਰਗਾਂ ਹੋ ਗਿਆ, ਭਰਾ ਪੂਰਾ ਹੋ ਗਿਆ ਵੱਡਾ ਸੀ।
ਠੀਕ ਹੈ।
ਉਸ ਦੇ ਜਾਣਾ ਆਉਣਾ, ਜਦੋਂ ਇਹੋ ਜਿਹੇ ਕੰਮ ਦੇ ਵਿੱਚ ਜਾਈਏ ਉਦੋਂ ਫਿਰ ਮਨ ਨੂੰ ਆਉਂਦਾ ਤਾਂ ਹੈਗਾ ਹੀ ਹੈ, ਕਲੇਸ਼ ਤਾਂ ਰਹਿੰਦੇ ਮਨ ਦੇ ਵਿੱਚ।
ਹੂੰ। ਹੂੰ। ਹੂੰ ਹੂੰ।
ਫਿਰ ਉੱਥੇ ਆ ਕੇ ਚਾਰ ਬੰਦਿਆਂ ਨੇ ਬਹਿਣਾ ਕਲੇਸ਼ ਦੇ ਵਿੱਚ, ਕਿਸੇ ਨੇ ਕਿਹੜਾ ਵਿਆਹ ਵਾਲੀ ਗੱਲ ਕਰਨੀ, ਉਹਨਾਂ ਨੇ ਉਹੀ ਜਿਹੀ ਗੱਲ ਕਰਨੀ, ਮਾੜਾ ਹੋਇਆ, ਇਹੀ ਹੋਇਆ, ਇਹੀ ਹੋਇਆ।
ਅੱਛਾ, ਇੱਕ ਚੀਜ਼ ਸੱਚ ਸੱਚ ਦੱਸਿਓ ਕਿ ਤੁਸੀਂ ਪਾਣੀ ਘੱਟ ਪੀਂਦੇ ਸੀ ਪਹਿਲਾਂ?
ਪਾਣੀ ਦਾ ਮੈਂ ਬਹੁਤ ਜ਼ਿਆਦਾ ਪੀਂਦਾ, ਮੇਰੀ ਇਹਨਾਂ ਪਹਿਲਾਂ ਪਹਿਲਾਂ ਪਾਣੀ ਬਹੁਤ ਪੀਂਦੇ ਸੀ, ਮੁੜ ਕੇ ਇਹਨਾਂ ਨੇ ਮੇਰੀ ਤਲੀ ਚੀਜ਼, ਦਹੀਂ, ਲੱਸੀ ਸਾਰਾ ਕੁਝ ਬੰਦ ਕਰਤਾ।
ਪਹਿਲਾਂ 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 ਉਹ ਤਾਂ ਬੰਦ ਹੋ ਗਿਆ। ਵੈਸੇ ਜਿਹੜਾ ਖੂਨ ਗਾੜਾ ਹੋਣ ਦੇ ਪਿੱਛੇ ਇੱਕ ਕਾਰਨ ਜਿਹੜਾ ਬੰਦਾ ਪਾਣੀ ਘੱਟ ਪੀਂਦਾ, ਉਹਦੇ ਕਰਕੇ ਵੀ ਹੁੰਦਾ ਖੂਨ ਗਾੜਾ।
ਨਹੀਂ, ਪਾਣੀ ਮੈਂ ਸ਼ੁਰੂ ਤੋਂ ਹੀ ਜ਼ਿਆਦਾ ਪੀਂਦਾ ਸੀ, ਪਤਾ ਨਹੀਂ ਕੁਦਰਤ ਵੱਲੋਂ ਕੀ ਹੋਇਆ, ਬਣ ਗਿਆ ਮਨ ਨੂੰ, ਸਰੀਰ ਨੂੰ।
ਹੂੰ।
ਪਾਣੀ ਦਾ ਪਹਿਲਾਂ ਵੀ ਮੈਂ ਤੜਕੇ ਜਦੋਂ ਜਾਣਾ ਗੁਰਦੁਆਰੇ, ਮੈਂ ਦੋ ਗਲਾਸ ਪਾਣੀ ਪੀ ਕੇ ਹੀ ਜਾਣਾ, ਮੈਂ ਚਾਹ ਨਹੀਂ ਪੀਣੀ।
ਅੱਛਾ। ਠੀਕ ਹੈ।
ਚਾਹ ਮੈਂ ਆ ਕੇ ਗੁਰਦੁਆਰਿਓਂ ਪੀ ਕੇ ਚਾਹ, ਮੁੜ ਕੇ ਮੈਂ ਜਾਣਾ ਵੀਹ ਪੱਚੀ ਕਿੱਲਿਆਂ ਦੀ ਸੈਰ ਕਰਨੀ ਹੈ ਖੇਤ ਜਾ ਕੇ, ਫਿਰ ਅੱਠ ਸਾਢੇ ਅੱਠ ਵਜੇ ਆ ਕੇ ਦੋ ਪ੍ਰਸ਼ਾਦੇ ਛਕਣੇ।
ਹੂੰ। ਹੂੰ ਹੂੰ। ਅੱਛਾ, ਹਾਂ, ਪ੍ਰਸ਼ਾਦਿਆਂ ਦੀ ਗੱਲ ਕੀਤੀ ਤੁਸੀਂ, ਤੁਹਾਡਾ ਖਾਣ ਪੀਣ ਕਿੱਦਾਂ ਦਾ ਸੀਗਾ, ਇਹ ਵੀ ਆਪਾਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਵੀ ਆਹ ਜਿਹੜੀਆਂ ਚੀਜ਼ਾਂ ਜਦੋਂ ਆਪਾਂ ਖਾਂਦੇ ਹਾਂ ਜਾਂ ਆਹ ਪ੍ਰੋਬਲਮ ਖਾਂਦੇ ਆ ਹੁੰਦਾ ਤਾਂ ਉਹਨੂੰ ਆਹ ਪ੍ਰੋਬਲਮ ਆ ਸਕਦੀ। ਤੁਹਾਡਾ ਖਾਣ ਪੀਣ ਕਿੱਦਾਂ ਦਾ ਸੀਗਾ ਜਿਹਦੇ ਕਰਕੇ ਆਪਾਂ ਇਹ ਸਮਝ ਸਕੀਏ ਵੀ ਕਿਉਂ ਪ੍ਰੋਬਲਮ ਆਈ ਹੈ ਤੁਹਾਨੂੰ?
ਖਾਣ ਪੀਣ ਦਾ ਪਹਿਲੇ ਤੋਂ ਹੀ ਮੇਰਾ ਇਹ ਵੀ ਅਸੀਂ ਤੜਕੇ ਬੱਚੇ ਸਕੂਲ ਜਾਂਦੇ ਨੇ, ਦੋ ਪ੍ਰਸ਼ਾਦੇ ਛਕਦੇ ਨੇ, ਮੁੜ ਕੇ ਸਾਡੇ ਇੱਕ ਵਜੇ ਪ੍ਰਸ਼ਾਦਾ ਪੱਕਣਾ, ਮੁੜ ਕੇ ਚਾਹ ਬਿਲਕੁਲ ਉਦੋਂ ਬਾਅਦ ਬੰਦ ਹੈ।
ਹੂੰ। ਹੂੰ।
ਕਿਸੇ ਰਿਸ਼ਤੇਦਾਰ ਕੋਲ ਚਲਾ ਜਾ, ਸੱਜਣ ਮਿੱਤਰ ਕੋਲ, ਉਦੋਂ ਚਾਹ ਪੀਣੀ ਹੈ। ਘਰੇ ਮੈਂ ਚਾਹ ਇੱਕ ਵਾਰੀ ਪੀਣੀ ਹੈ, ਦੁਪਹਿਰ ਵਾਲੀ ਚਾਹ ਮੈਂ ਨਹੀਂ ਪੀਣੀ।
ਠੀਕ ਹੈ। ਹੂੰ ਹੂੰ।
ਮੁੜ ਕੇ ਰਾਤ ਨੂੰ ਆਪਦੀ ਦੋ ਪ੍ਰਸ਼ਾਦੇ ਛਕਣੇ ਨੇ ਬਸ।
ਹੂੰ। ਤੇ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਕੋਈ ਦਾਰੂ ਦੂਰੂ ਇਹ ਉਹ ਉਹ ਲਾ ਲੈਂਦੇ, ਪੈਗ ਲਾ ਲੈਂਦੇ?
ਦਾਰੂ ਦਾ ਪੈਗ ਤਾਂ ਸ਼ੁਰੂ ਤੋਂ ਹੀ ਲੱਗਦਾ ਜੀ, ਉਹ ਇਹਨਾਂ ਲੋਕਾਂ ਵਾਲੀ ਦਾਰੂ ਨਹੀਂ ਹੈਗੀ।
ਹੂੰ।
ਅਸੀਂ ਜਦੋਂ ਘਰੇ ਆ ਕੇ ਖੇਤਰੋਂ ਆਉਣਾ ਮੈਂ ਸਾਢੇ ਛੇ ਵਜੇ, ਸਾਢੇ ਛੇ ਵਜੇ ਖੇਤਰੋਂ ਆ ਕੇ ਆਪਦਾ ਉਦੋਂ ਇੱਕ ਪੈਗ ਲਾਉਣਾ।
ਹੂੰ। ਹੂੰ।
ਤੇ ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਦਾਰੂ ਜਿਹੜੀ ਆਪਾਂ ਪੀਂਦੇ ਸੀ ਉਹਦੇ ਕਰਕੇ ਵੀ ਇਹ ਪ੍ਰੋਬਲਮ ਆਈ ਹੋ ਸਕਦੀ ਹੈ?
ਨਹੀਂ ਜੀ, ਉਹਦੇ ਕਰਕੇ ਨਹੀਂ ਆਈ। ਲੋਕੀ ਕਹਿੰਦੇ ਨੇ ਵੀ ਦਾਰੂ ਛੱਡ ਦੇ, ਦਾਰੂ ਕਰਕੇ ਆਉਂਦੀ ਏ। ਮੈਂ ਕਿਹਾ ਇੰਨੇ ਚਿਰ ਦੀ ਪੀਂਦੇ ਪਏ ਆਪਾਂ, ਲੋਕਾਂ ਲਈ ਦਾਰੂ ਨਹੀਂ ਪੀਂਦੇ, ਆਪਾਂ ਪੀਂਦੇ ਹਾਂ ਦਵਾਈ ਕਰਕੇ ਦਾਰੂ।
ਹੂੰ। ਅੱਛਾ, ਤੇ ਉਹ ਤੁਸੀਂ ਨੌਨ ਵੈਜ ਵਗੈਰਾ ਜਾਂ ਕੋਈ ਆਪਣਾ ਮੁਰਗਾ ਮੁਰਗਾ ਇਹ ਵੀ ਖਾ ਲੈਂਦੇ ਹੋ?
ਨਹੀਂ ਜੀ, ਇਹ ਬਿਲਕੁਲ ਨਹੀਂ ਜ਼ਰੂਰੀ ਖਾਣਾ ਨਾ ਆਪਾਂ ਆਪਦੇ ਹੱਥ ਨਾਲ ਬਣਾਇਆ। ਆਪਾਂ ਕਿਤੇ ਵਿਆਹ ਢੱਕ ਚਲੇ ਜਾਈਏ, ਉੱਥੇ ਹੈ ਵੀ ਚਲੋ ਬੰਦਿਆਂ ਨਾਲ ਰਲਿਆ, ਸ਼ੌਕ ਨਾਲ ਛਕ ਲਿਆ, ਨਹੀਂ ਤਾਂ ਨਹੀਂ, ਨਾ ਘਰੇ ਨਹੀਂ ਬਣਾਇਆ।
ਹੂੰ। ਹੂੰ। ਵੈਸੇ ਨਹੀਂ ਖਾਂਦੇ ਸੀ? ਹੋਰ ਇਹੋ ਜਿਹੀਆਂ ਚੀਜ਼ਾਂ ਕਿਹੜੀਆਂ ਖਾਂਦੇ ਹੋ? ਤਲੀਆਂ ਚੀਜ਼ਾਂ, ਖੱਟੀਆਂ ਚੀਜ਼ਾਂ, ਅ, ਬਾਜ਼ਾਰ ਦੀਆਂ ਚੀਜ਼ਾਂ ਖਾਣ ਦਾ ਤੁਹਾਨੂੰ ਸ਼ੌਂਕ ਰਿਹਾ?
ਬਿਲਕੁਲ ਨਹੀਂ।
ਠੀਕ ਹੈ। ਤੇ ਜਦੋਂ ਇਹ ਸਮੱਸਿਆ ਫਿਰ ਤੁਹਾਨੂੰ ਆਈ, ਕਿੰਨੀ ਦੇਰ ਤੁਸੀਂ ਇਸ ਸਮੱਸਿਆ ਦੇ ਨਾਲ ਲੜਿਆ ਤੜਫਦੇ ਰਹੇ ਤੇ ਫਿਰ?
ਇਹਨੂੰ ਦੋ ਦੋ ਮਹੀਨੇ ਮੈਂ ਇਹ ਚੀਜ਼ ਨੂੰ ਬੈਠ ਕੇ ਖੇਤਰ ਜਾਣਾ ਤਾਂ, ਘਰੇ ਆਉਣਾ ਤਾਂ, ਜੇ ਸੱਜਣਾ ਮਿੱਤਰ ਆਉਣਾ ਤਾਂ ਸੋਚਣਾ ਵੀ ਮੈਂ ਇਹੋ ਜਿਹਾ ਬੰਦਾ ਸਹੀ ਆਪਦੀ ਸਿਹਤ ਨੂੰ ਰੱਖਣ ਵਾਲਾ ਅਤੇ ਮੈਨੂੰ ਇਹ ਪ੍ਰੋਬਲਮ ਆਉਂਦੀ ਕਿਉਂ ਪਈ ਹੈ।
ਹੂੰ।
ਫਿਰ ਉੱਥੇ ਜਿਹਨਾਂ ਕੋਲ
ਇੱਕ ਵਾਰੀ ਕਦੇ ਮਨ ਹਾਰ ਵੀ ਜਾਂਦਾ ਸੀਗਾ ਵੀ ਕਿਤੇ ਇਹ ਤਾਂ ਨਹੀਂ ਹੋਗਾ ਹੁਣ ਉਮਰ ਹੋ ਗਈ ਤੇ ਜਿਹੜਾ ਅ, ਤੇ ਅੰਤ ਵੱਲ ਨੂੰ ਜਾ ਰਹੇ ਆਪਾਂ, ਕਦੇ ਸੋਚ ਆਉਂਦਾ ਸੀ ਦਿਮਾਗ 'ਚ?
ਹਾਰ ਤਾਂ ਹਾਰ ਤਾਂ ਇਸ ਤਰ੍ਹਾਂ ਆ ਜਿਹੜੀ ਵੀ ਜਦੋਂ ਜਿਵੇਂ ਕਿਸੇ ਜਿਹਨੇ ਸਾਰੀ ਉਮਰ ਕੰਮ ਕੀਤਾ ਰਿਹਾ ਨਹੀਂ ਜਾਂਦਾ, ਬੱਚੇ ਦਾ ਕਹਿੰਦੇ ਨਾ ਕਰ, ਜੇ ਕਿਤੇ ਸ਼ੌਂਕ ਨਾਲ ਕਹੀ ਫੜ ਲੈਣੀ ਜਾਂ ਕਿਤੇ ਜ਼ਿਆਦਾ ਸਾਈਕਲ ਚੱਲ ਜਾਣਾ, ਉਦੋਂ ਮਨ 'ਚ ਇਹ ਆਉਣੀ ਵੀ ਇਹਨੂੰ ਛੱਡ ਦੇ, ਸਾਈਕਲ ਛੱਡ ਦੇ, ਬਹਿ ਜਾਣਾ।
ਹੂੰ। ਹੂੰ। ਹੂੰ।
ਫਿਰ ਇਹ ਡਾਕਟਰਾਂ ਦੀ ਲਾਈਨ 'ਚ ਚੱਲਿਆ। ਡਾਕਟਰਾਂ ਦੀ ਲਾਈਨ 'ਤੇ ਮੈਨੂੰ ਕੋਈ ਦੋ ਮਹੀਨੇ ਦਵਾਈ ਖਾ ਕੇ ਹੱਲ ਨਹੀਂ ਸੀ ਲੱਭਾ।
ਤੇ ਫਿਰ ਇਹ ਹੱਲ ਆਖਰਕਾਰ ਲੱਭਿਆ ਕਿੱਥੋਂ ਫਿਰ?
ਇਹ ਹੱਲ ਕਰ ਲੱਭਿਆ, ਅਸੀਂ ਬੈਠੇ ਹੋਏ ਸੀ ਅਤੇ ਕੋਈ ਬੰਦਾ ਇਹਨਾਂ ਕੋਲ ਦਵਾਈ ਲੈ ਕੇ ਗਿਆ ਹੋਣਾ ਡਾਕਟਰ ਭ ਡਾਕਟਰ ਭਜਨ ਕੋਲ ਅਤੇ ਦਵਿੰਦਰ ਸਿੰਘ ਕੋਲ।
ਕਿਹਨਾਂ ਕੋਲ? ਅੱਛਾ, ਕਿੱਥੇ ਨੇ ਇਹ?
ਮੈਨੂੰ ਮੈਨੂੰ ਕਹਿੰਦੇ ਵੀ ਤੁਸੀਂ ਚਲੇ ਜਾਓ ਧਰਮਕੋਟ ਵੱਡੂ ਰੋਡ 'ਤੇ ਇਹਨਾਂ ਦਾ ਦੁਕਾਨ ਹੈ ਜੀ।
ਹੂੰ।
ਅਸੀਂ ਇਹਨਾਂ ਕੋਲ ਆਏ, ਵੀਰਾਂ ਕੋਲ, ਭਜਨ ਸਿੰਘ ਨੂੰ ਮਿਲੇ। ਮੈਂ ਕਿਹਾ ਜੀ ਮੈਂ ਇਹਦਾ ਆਹ ਟੈਸਟ ਕਰਾਇਆ ਜੀ ਖੂਨ, ਆਹ ਰਿਪੋਰਟ ਆਈ ਹੈ, ਫਿਰ ਕਰਾਇਆ, ਆਹ ਰਿਪੋਰਟ ਆਈ ਹੈ।
ਹੂੰ। ਹੂੰ।
ਮੈਨੂੰ ਇਹ ਕਹਿਣ ਲੱਗੇ ਤੂੰ ਇੱਕ ਵਾਰ ਸਾਰਾ ਕੁਛ ਛੱਡ ਦੇ, ਸਾਡੇ 'ਤੇ ਭਰੋਸਾ ਰੱਖ ਕੇ ਦੇਖ, ਫਿਰ ਅਸੀਂ ਜਾਣੀਏ, ਸਾਡਾ ਕੰਮ ਜਾਣੇ।
ਹੂੰ। ਹੂੰ।
ਮੈਂ ਵੀਰ ਮੇਰਾ ਮੈਂ ਤਾਂ ਦੁਖੀ ਹੋ ਗਿਆ, ਚਲੋ ਤੁਹਾਨੂੰ ਦੇਖ ਲੈਣਾ ਕੀ ਕਰਦੇ ਜੇ।
ਹੂੰ। ਹੂੰ।
ਇਹਨਾਂ ਨੂੰ ਆਪਾਂ ਨੂੰ ਦਵਾਈ ਦੇ ਦਿੱਤੀ, ਆਪਾਂ ਸਵੇਰੇ ਸ਼ਾਮ ਇਹ ਦਵਾਈ ਪੀਂਦੇ ਰਹੇ। ਅਤੇ ਉਸ ਤੋਂ ਬਾਅਦ ਅਠ ਬਾਈ ਤਰੀਕ ਨੂੰ ਇਹਨਾਂ ਤੋਂ ਦਵਾਈ ਲੈ ਕੇ ਗਿਆ ਸੀ ਮੈਂ ਅਤੇ ਮਹੀਨਾ ਇਹਨਾਂ ਦੀ ਦਵਾਈ ਵਰਤ ਕੇ ਮੈਂ ਬਾਈ ਤਰੀਕ ਨੂੰ ਫਿਰ ਟੈਸਟ ਕਰਾਇਆ।
ਹੂੰ। ਹੂੰ। ਹੂੰ।
ਉਹਦੇ ਵਿੱਚ ਮੈਨੂੰ ਹਿਸਾਬ ਨਾਲ ਬਾਰਾਂ ਆਨੇ ਫਰਕ ਪੈ ਗਿਆ ਰੁਪਈਏ ਦੇ ਵਿੱਚੋਂ।
ਅੱਛਾ, ਵੈਸੇ ਵੀ ਮਹਿਸੂਸ ਹੋਣ ਲੱਗ ਗਿਆ ਸੀ ਸਰੀਰ?
ਵੈਸੇ ਮਹਿਸੂਸ ਮੇਰੀ ਸਿਹਤ ਹੀ ਮੈਨੂੰ ਦੱਸਣ ਲੱਗ ਪਈ ਸੀ।
ਕਿੰਨੇ ਦਿਨ ਬਾਅਦ ਤੁਹਾਨੂੰ ਇਹ ਪਤਾ ਲੱਗਣ ਲੱਗਿਆ ਵੀ ਤੁਹਾਡੇ ਸਰੀਰ 'ਚ ਫਰਕ ਪੈਣ ਲੱਗ ਗਿਆ?
ਇਹ ਮੈਨੂੰ ਪੰਦਰਾਂ ਦਿਨਾਂ ਬਾਅਦ ਪਤਾ ਲੱਗਣ ਲੱਗ ਗਿਆ। ਮੈਂ ਕਿਹਾ ਵੀ ਹੁਣ ਟੈਸਟ ਨਾ ਕਰਾਈਏ, ਮਹੀਨੇ ਬਾਅਦ ਹੀ ਕਰਾਵਾਂਗੇ।
ਹਾਂ।
ਫਿਰ ਮੈਂ ਇਹਨਾਂ ਨੂੰ ਫੋਨ 'ਤੇ ਪੁੱਛਿਆ, ਕਹਿੰਦੇ ਵੀ ਹੁਣ ਤਾਂ ਟੈਸਟ ਕਰਾ।
ਹੂੰ। ਹੂੰ।
ਟੈਸਟ ਕਰਾ ਕੇ ਫਿਰ ਇਹਨਾਂ ਰਿਪੋਰਟ ਕਰਾਈ। ਮੈਨੂੰ ਕਹਿੰਦਾ ਕਿ ਦਵਾਈ ਕਿੰਨੀ ਪਈ ਹੈ? ਮੈਂ ਕਿਹਾ ਵੀ ਦੋ ਕੁ ਦਿਨ ਦੀ ਦਵਾਈ ਪਈ ਹੈ।
ਹੂੰ।
ਇਹਨਾਂ ਕੋਲ ਦਵਾਈ ਦਵਾਈ ਮੈਂ ਫਿਰ ਲੈ ਗਿਆ।
ਅੱਛਾ।
ਫਿਰ ਮੈਂ ਜਾ ਕੇ ਕਹੀ ਦਾ ਕੰਮ ਕੀਤਾ, ਸਾਈਕਲ ਦਾ ਕੀਤਾ, ਮੈਨੂੰ ਅੱਗੇ ਵਾਲੀ ਗੱਲ ਨਾ ਮਿਲੀ, ਮੈਨੂੰ ਅਰਮਾਨ ਆਉਣਾ ਹੋ ਗਿਆ ਸ਼ੁਰੂ।
ਹੂੰ। ਹੂੰ।
ਮੁੜ ਕੇ ਫਿਰ ਇਹਨਾਂ ਨਾਲ ਹੁਣ ਪਿੱਛੇ ਜਿਹਾ ਮੁਲਾਕਾਤ ਕੀਤੀ, ਮੈਂ ਵੀ ਮੈਨੂੰ ਇੱਕ ਵਾਰ ਦਵਾਈ ਹੋਰ ਦੇ ਦਿਓ, ਪਰ ਦਵਾਈ ਮੈਂ ਜ਼ਿਆਦਾ ਲੰਮਾ ਸਮਾਂ ਨਹੀਂ ਖਾਣੀ।
ਹੂੰ। ਹੂੰ। ਹੂੰ।
ਉਹ ਕਹਿੰਦੇ ਨੇ ਤੈਨੂੰ ਆਹੀ ਦਵਾਈ ਲੈ ਜਾ ਤੀਜੀ ਵਾਰ, ਤਿੰਨ ਮਹੀਨੇ ਖਾ ਲਾ, ਸਾਡਾ ਨੱਬੇ ਦਿਨ ਦਾ ਕੋਰਸ ਹੈ, ਤੂੰ ਦਵਾਈ ਖਾ ਲਾ, ਬਾਕੀ ਸਾਡੀ ਜ਼ਿੰਮੇਵਾਰੀ ਅਸੀਂ ਬੈਠੀ ਹਾਂ।
ਹੂੰ। ਹੂੰ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਨੱਬੇ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਕਹਿ ਤਾ ਵੀ ਤੁਹਾਡੀ ਇਹ ਜਿਹੜੀ ਸਮੱਸਿਆ ਬਿਲਕੁਲ ਹੱਲ ਹੋ ਜਾਏਗੀ।
ਬਿਲਕੁਲ ਹੱਲ ਹੋ ਜਾਏਗੀ। ਹੁਣ ਮੈਨੂੰ ਆਪ ਨੂੰ ਹੁੰਦਾ ਪਿਆ, ਮੈਂ ਤੁਹਾਡੇ ਸਾਹਮਣੇ ਉੱਥੇ ਬਹਿ ਕੇ ਭਾਵੇਂ ਪੰਜਾਹ ਡੰਡ ਕੱਢ ਦਿਆਂ, ਮੈਨੂੰ ਕੋਈ ਕੋਈ
ਅੱਛਾ।
ਡੰਡ ਕੱਢ ਸਕਦੇ ਹੋ ਤੁਸੀਂ ਐਨ?
ਹਾਂਜੀ,
ਤੇ ਇਹ ਪਹਿਲਾਂ ਕੱਢਦੇ ਆਏ ਸੀਗੇ ਪਹਿਲਾਂ ਤੁਸੀਂ?
ਇਹ ਸ਼ੁਰੂ ਤੋਂ ਹੀ।
ਅੱਛਾ, ਤੇ ਜਦੋਂ ਇਹ ਸਮੱਸਿਆ ਆ ਗਈ ਸੀ ਫਿਰ ਕੱਢਣੇ ਬੰਦ ਕਰਤੇ ਸੀ?
ਫਿਰ ਜਦੋਂ ਗੁਰਦੁਆਰੇ ਜਾਣ, ਅਰਦਾਸ ਦੇ ਵਿੱਚ ਜਦੋਂ ਜਾ ਕੇ ਸ਼ਾਮਲ ਹੁੰਦੇ ਸਾਂ, ਉਦੋਂ ਸਾਹ ਚੜ੍ਹ ਜਾਂਦਾ ਸੀ।
ਹੂੰ। ਅੱਛਾ, ਤੇ ਹੁਣ ਕੀ ਦੁਬਾਰਾ ਜਦੋਂ ਦਵਾਈ ਤੋਂ ਬਾਅਦ ਦੁਬਾਰਾ ਡੰਡ ਪੈਲਣੇ ਸ਼ੁਰੂ ਕਰਤੇ?
ਹਾਂ, ਹੁਣ ਮੈਂ ਤੀਹ ਪੈਂਤੀ ਕਿੱਲੇ ਪੈਦਲ ਤੁਰਨਾ ਨੰਗੇ ਪੈਰ, ਫਿਰ ਸਾਈਕਲ ਵੱਧ ਤੋਂ ਵੱਧ ਮੇਰਾ ਤੀਹ ਪੈਂਤੀ ਕਿਲੋ ਰੋਜ਼ ਦਾ ਚੱਲਦਾ। ਬਾਕੀ ਡੰਡ ਵੀ ਕੱਢ ਲਈਦੇ ਨੇ। ਕਹਿਣ ਦਾ ਭਾਵ ਹੈ ਜਿੰਨਾ ਚਿਰ ਮੈਨੂੰ ਤੁਹਾਡੇ ਕੋਲ ਬੈਠਿਆ ਹੋਇਆ ਮੇਰੇ ਸਾਰੇ ਕੱਪੜੇ ਭਿੱਜਣ।
ਹੂੰ। ਹੂੰ।
ਹੁਣ ਮੈਨੂੰ ਕੋਈ ਮਹਿਸੂਸ ਨਹੀਂ ਹੈਗੀ।
ਅੱਛਾ।
ਮੈਂ ਇੱਥੋਂ ਰੁਮਾਲ ਨਾਲ ਪੂੰਝਣੀਆਂ ਲੱਤਾਂ ਆ, ਪੈਰਾਂ ਦੇ ਥੱਲੇ ਮੁੜਕਾ ਆ ਕੇ ਜੁੱਤੀ ਭਿੱਜ।
ਹੂੰ। ਅੱਛਾ, ਤੇ ਇਹ ਕੀ ਇਹੋ ਜਿਹਾ ਦਿੱਤਾ ਸੀ ਤੁਹਾਨੂੰ ਜਿਹੜਾ ਜਿਹਦੇ ਨਾਲ ਤੁਹਾਨੂੰ ਆਰਾਮ ਆ ਗਿਆ?
ਹਾਂਜੀ। ਇਹਨਾਂ ਨੇ ਕਸੀਸੀਆਂ ਦੋ ਦਿੱਤੀਆਂ ਛੋਟੀਆਂ ਅਤੇ ਇੱਕ ਹਰੀ ਜਿਹੀ ਪੀਣ ਵਾਲੀ, ਤਿੰਨ ਢੱਕਣ ਦਿੱਤੇ ਸੀ। ਉਹ ਮੈਂ ਪੰਦਰਾਂ ਪੰਦਰਾਂ ਬੂੰਦਾਂ ਪਾ ਕੇ ਥੋੜ੍ਹੇ ਜਿਹੇ ਪਾਣੀ 'ਚ ਪੀਂਦਾ ਰਿਹਾ।
ਹੂੰ। ਹੂੰ।
ਉਹਦੇ ਨਾਲ ਮੈਨੂੰ ਹਫ਼ਤੇ ਬਾਅਦ ਮੇਰਾ ਸਿਹਤ ਵੀ ਦੱਸਣ ਲੱਗ ਪਈ ਸੀ ਵੀ ਠੀਕ ਹੈ, ਅਤੇ ਖੂਨ ਵੀ ਆਪਣਾ ਸਹੀ ਹੋ ਗਿਆ।
ਹੂੰ। ਸਿਹਤ ਵੀ ਠੀਕ ਹੋ ਗਈ, ਖੂਨ ਵੀ ਸਹੀ ਹੋ ਗਿਆ।
ਹਾਂਜੀ।
ਤੇ ਮਤਲਬ
ਹੁਣ ਮੈਂ ਲੱਸੀ ਪੀਣ ਲੱਗ ਗਿਆ। ਪਹਿਲਾਂ ਲੱਸੀ ਬਿਲਕੁਲ ਬੰਦ ਸੀ।
ਹੂੰ।
ਮੈਂ ਕਿਹਾ ਮੈਂ ਨਿੱਕਿਓਂ ਲੈ ਕੇ ਲੱਸੀ ਪੀਤੀ ਹੈ, ਪਰ ਨਹੀਂ, ਹੁਣ ਨਹੀਂ ਰਿਹਾ ਜਾਂਦਾ, ਹੁਣ ਮੈਂ ਲੱਸੀ ਪੀ।
ਲੱਸੀ ਪੀ ਲੈਂਦੇ। ਤੇ ਹੋਰ ਕੋਈ ਜਿਹੜਾ ਤਲੀਆਂ ਫਲੀਆਂ ਜਿਹੜੀਆਂ ਚੀਜ਼ਾਂ ਇਹ ਤਾਂ ਬੰਦ ਨੇ ਫਿਲਹਾਲ?
ਇਹ ਪਹਿਲੇ ਦਿਨ ਤੋਂ ਹੀ ਬੰਦ ਨੇ। ਇਹ ਨਹੀਂ ਵੀ ਜੇ ਇਸ ਦੁੱਖ ਲੱਗਣ ਵਾਲੀ ਚੀਜ਼ਾਂ ਤਲੀਆਂ ਤਲੀਆਂ ਦਾ ਪਹਿਲੇ ਦਿਨ ਵੀ ਸ਼ੌਕ ਹੈਗਾ ਵੀ ਘਰੇ ਪਕੌੜੇ ਕੱਢੇ ਹੋਏ ਨੇ ਜਾਂ ਪਰੌਂਠੇ ਬਣਾ ਲਏ ਨੇ, ਰੋਟੀ ਮੇਰੀ ਖੁਸ਼ਕੀ ਪਹਿਲੇ ਦਿਨ ਤੋਂ।
ਪੈਗ ਪੁਗ ਲਾਉਂਦੇ ਹੋ ਹਾਲੇ ਵੀ?
ਨਾ, ਪੈਗ ਲਾ ਲਏ।
ਪੈਗ ਨਹੀਂ ਬੰਦ ਕੀਤਾ?
ਪੈਗ ਬੰਦ ਹੋਣਾ ਹੀ ਨਹੀਂ ਜੀ, ਪੈਗ ਤਾਂ ਉਦੋਂ ਬੰਦ ਹੋਵੇਗਾ ਜਦੋਂ ਤਿਆਰੀ ਹੋ ਗਈ।
<laughs> ਤੇ ਉਹ ਬਿਲਕੁਲ ਤੁਹਾਨੂੰ ਕੋਈ ਮਹਿਸੂਸ ਨਹੀਂ ਹੁੰਦਾ ਕਿ ਤੁਹਾਨੂੰ ਯਕੀਨ ਹੈ ਕਿ ਨੱਬੇ ਦਿਨ ਦੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਉਹ ਤੁਹਾਨੂੰ ਉਹਦੇ ਦੌਰਾਨ ਬਿਲਕੁਲ ਠੀਕ ਹੋ ਜਾਏਗਾ, ਜਾਂ ਫਿਰ ਇਹ ਹੋ ਜਾਏਗਾ ਕਿ ਜਿੰਨੀ ਦੇਰ ਦਵਾਈ ਖਾਧੀ ਤੇ ਉਨੀ ਦੇਰ ਠੀਕ ਹੈ, ਉਸ ਤੋਂ ਬਾਅਦ ਫਿਰ ਦੁਬਾਰਾ ਪ੍ਰੋਬਲਮ ਆਏਗੀ?
ਇਹ ਤਾਂ ਵੇਖੋ, ਜਿਹੜੀ ਇਹਨਾਂ ਨੇ ਮੇਰੇ ਨਾਲ ਜ਼ਬਾਨ ਦੀ ਸ਼ਰਤ ਕੀਤੀ ਸੀ ਨੱਬੇ ਦਿਨ ਦੀ ਦਵਾਈ, ਹੁਣ ਇਹ ਕਹਿਣ ਤੇ ਭਾਵੇਂ ਖਾਵਾਂ ਮੈਂ, ਇਹ ਜਿਹੜੀ ਇਹ ਬਿਮਾਰੀ ਖੂਨ ਸੰਘਣੇ ਤੋਂ ਧੜਕਣ ਤੋਂ ਮੈਂ ਦਵਾਈ ਨਹੀਂ ਖਾ ਸਕਦਾ, ਕਿਉਂ ਮੈਂ ਬਿਲਕੁਲ ਠੀਕ ਹਾਂ।
ਬਿਲਕੁਲ ਓਕੇ ਹੈ।
ਹਾਂ, ਮੇਰਾ ਜੀ ਕਰਦਾ ਮੈਂ ਮੁੰਡੇ ਨਾਲ ਘੁਲ ਲਾਂ।
ਕਿਆ ਬਾਤ ਹੈ। ਮੁੰਡਾ ਦੇਖੋ ਜੀ, ਜਿਹੜੇ ਮੁੰਡੇ ਦੀ ਇਹ ਗੱਲ ਕਰ ਰਹੇ ਨੇ ਉਹ ਚੌਵੀ ਪੱਚੀ ਸਾਲ ਦਾ ਜਿਹੜਾ ਹੈਗਾ ਉਹ ਜਵਾਨ ਮੁੰਡਾ, ਤੇ ਉਹਦੇ ਨਾਲ ਘੁਲਣ ਦੀ ਜਿਹੜੀ ਗੱਲ ਕਰ ਰਹੇ, ਇਹਦਾ ਮਤਲਬ ਕੀ ਹੈ? ਹਾਰਟ ਜਿਹੜਾ ਉਹ ਮਜਬੂਰ ਹੈ, ਮਜ਼ਬੂਤ ਹੈ, ਗੁਰਦਾ ਜਿਹੜਾ ਉਹ ਮਜ਼ਬੂਤ ਹੈ। ਹਾਰਟ ਤੇ ਗੁਰਦਾ ਕਹਿੰਦਾ ਨਾ ਵੀ ਬੰਦੇ ਦੇ ਅੰਦਰ ਜਿਹੜਾ ਉਹ ਕਲੇਜਾ, ਗੁਰਦਾ ਜਿਹੜਾ ਉਹ ਮਜ਼ਬੂਤ ਹੋਣਾ ਚਾਹੀਦਾ, ਦਿਲ ਹੋਣਾ ਚਾਹੀਦਾ ਬੰਦੇ ਦਾ, ਉਹ ਦੋਨੇ ਚੀਜ਼ਾਂ ਹੈਗੀਆਂ ਨੇ। ਇਸੇ ਕਰਕੇ ਇਹ ਘੁਲਣ ਦੀ ਗੱਲ ਵੀ ਕਰ ਰਹੇ ਨੇ, ਡੰਡ ਪੇਲਣ ਦੀ ਗੱਲ ਕਰ ਰਹੇ ਨੇ, ਪੱਚੀ ਕਿੱਲੇ ਜਿਹੜੇ ਨੇ ਉਹ ਸਾਈਕਲ ਚਲਾਉਣ ਦੀ ਗੱਲ ਕਰ ਰਹੇ ਨੇ, ਤੇ ਜਿਹੜੀ ਆ ਪੱਚੀ ਤੀਹ ਕਿੱਲੇ ਜਿਹੜੀ ਆ ਉਹ ਪੈਂਤੀ ਪੈਂਤੀ ਕਿੱਲੇ ਜਿਹੜੀ ਆ ਉਹ ਸੈਰ ਕਰਨ ਦੀ ਗੱਲ ਕਰ ਰਹੇ ਨੇ।
ਪੈਦਲ ਤੁਰਨਾ ਤਾਂ।
ਬਹੁਤ ਵੱਡੀ ਗੱਲ ਹੈ, ਆਮ ਬੰਦੇ ਤੋਂ ਹੁੰਦਾ ਨਹੀਂ ਹੈਗਾ। ਤੇ ਤੁਸੀਂ ਆਪ ਤਾਂ ਜੀ ਠੀਕ ਹੋ ਗਏ, ਤੇ ਬਹੁਤ ਸਾਰੀ ਜਨਤਾ ਜਿਹੜੀ ਆ ਉਹ ਤੁਹਾਨੂੰ ਦੇਖ ਰਹੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਆਪ ਜਿਹੜੀ ਜੇਕਰ ਤੁਹਾਨੂੰ ਤੁਹਾਡੇ ਵਰਗੀ ਕਿਸੇ ਨੂੰ ਸਮੱਸਿਆ ਆਉਂਦੀ ਹੈ ਤੇ ਉਹ ਫਿਰ ਕਿੱਥੋਂ ਇਲਾਜ ਕਰਾਉਣ, ਕਿੱਦਾਂ ਕਿੱਦਾਂ ਲੱਭਣ ਉਹ?
ਮੈਂ ਤਾਂ ਉਹਨਾਂ ਨੂੰ ਇਹ ਕਹਾਂਗਾ ਹੱਥ ਬੰਨ੍ਹ ਕੇ ਚੱਕਰਾਂ 'ਚ ਨਾ ਪਵੋ, ਮੇਰੇ ਵੀਰ ਭਜਨ ਸਿੰਘ ਅਤੇ ਦਵਿੰਦਰ ਸਿੰਘ ਨੂੰ ਮਿਲੋ, ਇਹਨਾਂ ਦੀ ਸਲਾਹ ਲਵੋ ਅਤੇ ਇਹਨਾਂ ਦੀ ਦਵਾਈ ਵਰਤੋ, ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ।
ਹੂੰ। ਹੂੰ।
ਇੱਕੋ ਦਾਰੂ ਹੈ ਲੱਖਾਂ ਲੋਕ ਰੋਗਾਂ ਦਾ।
ਤੇ ਕੀ ਨੱਬੇ ਦਿਨ ਦੇ ਵਿੱਚ, ਨੱਬੇ ਦਿਨ ਦੇ ਕੋਰਸ 'ਚ ਹੋ ਜਾਂਦਾ ਸੈੱਟ?
ਬਿਲਕੁਲ ਜੀ, ਮੈਂ ਤਾਂ ਨੱਬੇ ਦਿਨ ਦੇ ਵਿੱਚ ਬਣ ਗਿਆ ਲੋਹਾ ਤੇ, ਪਰ ਮੈਂ ਜਿਹੜੀ ਦਵਾਈ ਜਿਵੇਂ ਇਹਨਾਂ ਮੈਨੂੰ ਦੱਸੀ ਸੀ ਉਹ ਤੋਂ ਖਾਧੀ ਵੀ ਨਹੀਂ ਗਈ, ਕਿਤੇ ਕਿਤੇ ਰਾਤ ਨੂੰ ਪੀਣ ਲੱਗਾ ਅਣਗਹਿਲੀ ਵੀ ਹੋ ਜਾਂਦੀ ਸੀ।
ਹੂੰ ਹੂੰ
ਜੇ ਮੈਂ ਆਪਦਾ ਜਿਵੇਂ ਇਹਨਾਂ ਦੇ ਕਹਿਣ 'ਤੇ ਚੱਲਦਾ ਖਰੇ ਮੈਨੂੰ ਨੱਬੇ ਦਿਨ ਦੀ ਬਜਾਏ ਮੈਂ ਪਚਵੰਜਾ ਦਿਨ ਦੇ ਵਿੱਚ ਠੀਕ ਹੋ ਜਾਂਦਾ।
ਕਿਆ ਬਾਤ। ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਤੁਸੀਂ ਦੇਖਿਆ ਜੀ ਕਿਸ ਤਰੀਕੇ ਨਾਲ ਸਾਡੇ ਮਹਿਮਾਨ ਨੇ ਆਪਣਾ ਜਿਹੜਾ ਤਜਰਬਾ, ਉਹ ਤਜਰਬਾ ਸਾਂਝਾ ਕੀਤਾ, ਜਿਸ ਵੇਲੇ ਉਮਰ ਪੈਂਹਠ ਸਾਲ ਦੀ ਹੋ ਗਈ, ਪਰ ਪੈਂਹਠ ਸਾਲ ਦੀ ਉਮਰ ਦੇ ਬਾਵਜੂਦ ਵੀ ਇਹਨਾਂ ਨੇ ਆਪਣਾ ਨਾ ਤਾਂ ਦਿਲ ਹਾਰਿਆ ਸੀ ਅਤੇ ਨਾ ਗੁਰਦਾ। ਅਤੇ ਜਦੋਂ ਇਹਨਾਂ ਦੇ ਖੂਨ ਗਾੜਾ ਹੋਣ ਦੀ ਸਮੱਸਿਆ ਇਹਨਾਂ ਨੂੰ ਲੱਗੀ ਪਤਾ, ਇਹਨਾਂ ਦੇ ਅੰਦਰ ਪ੍ਰੋਬਲਮ ਆਈ, ਸਾਹ ਚੜ੍ਹਨ ਲੱਗ ਗਿਆ, ਇਹਨਾਂ ਨੂੰ ਸਮੱਸਿਆਵਾਂ ਆਉਣ ਲੱਗ ਗਈਆਂ, ਬੀ ਪੀ ਵੀ ਵਧਣ ਲੱਗ ਗਿਆ, ਤਾਂ ਉਦੋਂ ਬਾਅਦ ਇਹਨਾਂ ਨੂੰ ਮਹਿਸੂਸ ਹੋਣ ਲੱਗਾ ਕਿ ਕਿਤੇ ਹੁਣ ਆਪਣਾ ਸਮਾਂ ਤਾਂ ਨਹੀਂ ਆ ਰਿਹਾ। ਘਰਦਿਆਂ ਦੀ ਗੱਲ ਨਹੀਂ ਮੰਨੀ, ਫਿਰ ਗਏ ਡਾਕਟਰਾਂ ਕੋਲੇ, ਡਾਕਟਰਾਂ ਨੇ ਜਦੋਂ ਦਵਾਈਆਂ ਦਵੂਈਆਂ ਦਿੱਤੀਆਂ, ਉੱਥੇ ਯਕੀਨ ਨਹੀਂ ਆ ਪਾਇਆ ਵੀ ਇਹਦੇ ਨਾਲ ਮੈਨੂੰ ਕੋਈ ਆਰਾਮ ਨਹੀਂ ਆ ਰਿਹਾ। ਅਤੇ ਫਿਰ ਜਦੋਂ ਅੰਤਕਾਲ ਨੂੰ ਦਵਿੰਦਰ ਸਿੰਘ ਜੀ ਅਤੇ ਜਿਹੜੇ ਭਜਨ ਸਿੰਘ ਜੀ, ਇਹਨਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਇਹਨਾਂ ਦੀ ਧਰਮਕੋਟ ਦੇ, ਉਹ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜਾ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਵੀ ਇਹਨਾਂ ਦੇ ਸਰੀਰ ਨੇ ਦੱਸਣਾ ਸ਼ੁਰੂ ਕਰਤਾ ਦਵਾਈ ਲੈ ਕੇ ਕਿ ਇਹ ਹੁਣ ਠੀਕ ਹੋਣ ਵਾਲੇ ਪਾਸੇ ਤੁਰ ਪਏ ਨੇ। ਅੱਜ ਇਹ ਡੰਡ ਪੇਲਣ ਦੀ ਗੱਲ ਕਰ ਰਹੇ ਨੇ, ਪੰਜਾਹ ਡੰਡ ਰੋਜ਼ ਪੇਲਦੇ ਨੇ ਜੀ। ਅਤੇ ਵੱਡੀ ਗੱਲ ਹੈ ਪੈਂਹਠ ਸਾਲ ਦੀ ਉਮਰ ਦੇ ਵਿੱਚ ਵੀ ਜੇ ਪੰਜਾਹ ਡੰਡ ਡੰਡ ਜਿਹੜਾ ਰੋਜ਼ ਪੇਲਣ ਵਾਲੀ, ਤੇ ਆਪਣੇ ਆਪ ਦੇ ਵਿੱਚ ਇੱਕ ਹਾਰਟ ਜਿਹੜਾ ਮਜ਼ਬੂਤ ਦਿਲ ਦੀ ਜਿਹੜੀ ਹੈ ਇਹ ਸਬੂਤ ਦਿੰਦਾ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਜਿੰਨਾ ਜ਼ਿਆਦਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ। ਕਿਸੇ ਨਾ ਕਿਸੇ ਨੂੰ ਵੀ ਇਹੋ ਜਿਹੀ ਸਮੱਸਿਆ ਹੋ ਸਕਦੀ ਹੈ ਜਿਹੜਾ ਘਰ ਬੈਠਾ ਹਾਰ ਗਿਆ ਹੋਵੇ, ਇਹਨਾਂ ਵਾਂਗੂ ਦਵਾਈਆਂ ਲੈ ਲੈ ਕੇ ਉਹ ਵੀ ਥੱਕ ਗਿਆ ਹੋਵੇ, ਉਹ ਵੀ ਸੋਚਦਾ ਹੋਵੇ ਕਿ ਮੈਂ ਸ਼ਾਇਦ ਹੁਣ ਨਾ ਠੀਕ ਹੋ ਸਕਾਂ, ਤੇ ਜੇਕਰ ਉਹ ਵੀਡੀਓ ਵੇਖਦਾ ਤੇ ਉਸ ਨੂੰ ਇਹਨਾਂ ਦਾ ਹੱਲ ਮਿਲ ਜਾਂਦਾ ਤੇ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEWS ASIA PUNJABI ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।